ਕੋਈ ਨਹੀਂ, ਕੋਈ ਨਹੀਂ, ਧੱਕਾ ਵੱਜਣਾ ਭਾਈ।
ਇਹ ਹੈ ਪਵਿੱਤਰ ਬੁੱਢਾ ਦਰਿਆ, ਪਵਿੱਤਰ ਬੁੱਢਾ ਦਰਿਆ। ਇੱਥੇ 1515 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ। ਉਸ ਵੇਲੇ ਲੋਧੀ ਬਾਦਸ਼ਾਹ ਸੀਗਾ ਇੱਥੇ ਦਾ। ਉਹਨਾਂ ਗੁਰੂ ਨਾਨਕ, ਉਹਨਾਂ ਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਇੱਕ ਪਹੁੰਚੇ ਹੋਏ ਫਕੀਰ ਲੁਧਿਆਣੇ ਆਏ ਆ। ਉਹ ਪਰਿਵਾਰ ਸਮੇਤ ਉਹਨਾਂ ਦੇ ਚਰਨਾਂ 'ਚ ਆ ਕੇ ਉਹਨਾਂ ਨੇ ਬੇਨਤੀ ਕੀਤੀ ਵੀ ਅਸੀਂ ਜਿਹੜਾ ਲੁਧਿਆਣੇ ਨੂੰ ਵਸਾਉਣਾ ਚਾਹੁੰਦੇ ਹਾਂ, ਵਧਾਉਣਾ ਚਾਹੁੰਦੇ ਹਾਂ, ਤੇ ਜਿਹੜਾ ਸਤਲੁਜ ਹੈ ਇਹ ਆਉਂਦਾ ਵਾ ਤੇ ਰੋੜ੍ਹ ਕੇ ਲੈ ਜਾਂਦਾ। ਤੇ ਉਹਨਾਂ ਨੇ ਬਚਨ ਕੀਤਾ ਕਿ ਤੁਸੀਂ ਜਨਤਾ ਨੂੰ ਇਨਸਾਫ ਦਿਓ, ਅਤਿਆਚਾਰ ਛੱਡੋ, ਦਰਿਆ 7 ਕੋਹ ਪਿੱਛੇ ਚੱਲ ਜੂਗਾ ਤੇ ਇਹ ਬੁੱਢਾ ਹੋ ਕੇ ਵਗੂਗਾ। ਇਹਨੂੰ ਬੁੱਢਾ ਦਰਿਆ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਕਿ ਬੁੱਢਾ ਹੋ ਕੇ, ਭਾਵ ਇਹਦਾ ਫਲੋ ਘਟ ਜੂਗਾ ਤੇ ਇਹ ਲੁਧਿਆਣਾ ਜਿਹੜਾ ਦੁਨੀਆ 'ਚ ਮਸ਼ਹੂਰ ਹੋਊਗਾ। ਉਹਨਾਂ ਦੇ ਸਾਰੇ ਬਚਨ ਸੱਚ ਹੋਏ। ਦਰਿਆ ਇੱਥੋਂ ਜਿਹੜਾ ਹੈਗਾ 10 ਕਿਲੋਮੀਟਰ ਪਿੱਛੇ ਹੈ। ਉਹਨਾਂ 7 ਕੋਹ ਕਿਹਾ ਸੀ, 10 ਕਿਲੋਮੀਟਰ ਪਿੱਛੇ ਚਲੇ ਗਿਆ। ਇਹਦਾ ਵੇਗ ਬੁੱਢਾ ਹੋ ਗਿਆ ਤੇ ਲੁਧਿਆਣਾ ਦੁਨੀਆ 'ਚ ਮਸ਼ਹੂਰ ਹੋ ਗਿਆ। ਪਰ ਲੁਧਿਆਣੇ ਨੇ ਇਹਨੂੰ ਕੀ ਦਿੱਤਾ? ਆ ਜੋ ਕੁਛ ਇੰਡਸਟਰੀਅਲ ਪਾਣੀ, ਮਿਊਨਿਸਪਲ
कोई बात नहीं है। अब अपने को मौका मिला ना इसको ठीक करने का।
ਨਹੀਂ, ਉਹ ਤਾਂ ਹੋ ਗਿਆ, ਪਰ ਕਹਿੰਦੇ ਨਾ, ਮਾਇਆ ਧਾਰੀ ਅਤਿ ਅੰਨ੍ਹਾ ਬੋਲਾ। ਜਿਹਦੇ ਕੋਲ ਮਾਇਆ ਆ ਜਾਂਦੀ ਹੈ, ਉਹਦੇ ਦਿਮਾਗ ਟਿਕਾਣੇ ਨਹੀਂ ਰਹਿੰਦਾ। ਅਸੀਂ ਲੋਕਾਂ ਨੂੰ ਰਾਹ ਰੋਕ ਕੇ ਪ੍ਰਸਾਦੇ ਛਕਾਉਂਦੇ ਹਾਂ, ਜਲ ਛਕਾਉਂਦੇ ਹਾਂ, ਪਰ ਉਹ ਲੋਕ ਜਿਨ੍ਹਾਂ ਕੋਲ ਪੀਣ ਵਾਲਾ ਪਾਣੀ ਨਹੀਂ, ਆਹ ਮਿਲਾ ਕੇ ਅਸੀਂ ਉਹਨਾਂ ਨੂੰ ਦਿੰਦੇ। ਇਹ ਸਾਡੇ ਜਿਹੜੇ ਹੈਗੇ, ਇੱਥੋਂ ਤੱਕ ਅਸੀਂ ਪਹੁੰਚ ਚੁੱਕੇ। ਇਹ ਜਿਹੜਾ ਪਾਣੀ ਅੱਗੇ ਸਤਲੁਜ ਜਾਂਦਾ ਤੇ ਸਤਲੁਜ ਦਾ ਨਹਿਰਾਂ ਰਾਹੀਂ ਮਾਲਵਾ, ਰਾਜਸਥਾਨ ਦੇ ਲੋਕ ਇਹਨੂੰ ਸਿੱਧੇ ਤੌਰ ਤੇ
हम तो सतलुज से ही जिंदा हैं, तो पूरा राजस्थान।